ਭਾਰਤੀ ਲੋਕਾਂ ਲਈ ਕੁਝ ਦਸਤਾਵੇਜ਼ ਹੋਣਾ ਬਹੁਤ ਜ਼ਰੂਰੀ ਹੈ। ਇਹਨਾਂ ਦਸਤਾਵੇਜ਼ਾਂ ਵਿੱਚੋਂ ਇੱਕ ਮਹੱਤਵਪੂਰਨ ਦਸਤਾਵੇਜ਼ Aadhaar Card ਹੈ। ਭਾਰਤ ਵਿੱਚ ਕਈ ਥਾਵਾਂ ਤੇ Aadhaar Card ਨੂੰ ਇੱਕ ਮਹੱਤਵਪੂਰਨ ਦਸਤਾਵੇਜ਼ ਵਜੋਂ ਵਰਤਿਆ ਜਾਂਦਾ ਹੈ। Aadhaar Card ਤੋਂ ਬਿਨਾਂ ਤੁਸੀਂ ਉਹ ਕੰਮ ਨਹੀਂ ਕਰ ਸਕਦੇ। ਭਾਰਤ ਵਿੱਚ ਪਹਿਲਾ Aadhaar Card ਸਾਲ ਦੋ ਹਜ਼ਾਰ ਦਸ ਵਿੱਚ ਜਾਰੀ ਕੀਤਾ ਗਿਆ ਸੀ। ਹੁਣ ਤੱਕ ਭਾਰਤ ਵਿੱਚ ਲਗਭਗ ਨੱਬੇ ਫੀਸਦੀ ਆਬਾਦੀ ਦੇ ਕੋਲ Aadhaar Card ਹੈ। ਭਾਰਤ ਵਿੱਚ Aadhaar Card ਨੂੰ ਲੈ ਕੇ ਕਈ ਨਿਯਮਾਂ ਵਿੱਚ ਬਦਲਾਅ ਕੀਤਾ ਗਿਆ ਹੈ। ਹਾਲ ਹੀ 'ਚ Aadhaar Card ਨੂੰ ਲੈ ਕੇ ਨਵਾਂ ਨਿਯਮ ਵੀ ਜਾਰੀ ਕੀਤਾ ਗਿਆ ਹੈ। ਪਹਿਲਾਂ ਜੇਕਰ Aadhaar Card ਉਪਲਬਧ ਨਾ ਹੋਣ ਉੱਤੇ Aadhaar Card ਐਨਰੋਲਮੈਂਟ ਆਈਡੀ ਦੀ ਵਰਤੋਂ ਕੀਤੀ ਜਾ ਸਕਦੀ ਹੈ। ਐਨਰੋਲਮੈਂਟ ਆਈਡੀ Aadhaar Card ਬਣਾਉਣ ਲਈ ਅਰਜ਼ੀ ਤੋਂ ਬਾਅਦ ਜਾਰੀ ਕੀਤੀ ਜਾਂਦੀ ਹੈ, ਪਰ ਹੁਣ ਕੁਝ ਉਦੇਸ਼ਾਂ ਲਈ ਇਸ ਨੂੰ ਵਰਤਿਆ ਨਹੀਂ ਜਾ ਸਕਦਾ। ਹੁਣ Aadhaar Card ਐਨਰੋਲਮੈਂਟ ਆਈਡੀ ਦੀ ਵਰਤੋਂ ਭਾਰਤ ਵਿੱਚ ਪੈਨ ਕਾਰਡ ਬਣਾਉਣ ਲਈ ਨਹੀਂ ਕੀਤੀ ਜਾ ਸਕਦੀ। ਜੇਕਰ ਤੁਹਾਡੇ ਕੋਲ Aadhaar Card ਨਹੀਂ ਹੈ ਤਾਂ ਤੁਸੀਂ ਐਨਰੋਲਮੈਂਟ ਆਈਡੀ ਨਾਲ ਪੈਨ ਕਾਰਡ ਨਹੀਂ ਬਣਵਾ ਸਕਦੇ। ਇਸ ਦੇ ਨਾਲ ਹੀ ਪਹਿਲਾਂ Aadhaar Card ਐਨਰੋਲਮੈਂਟ ਆਈਡੀ ਦੀ ਵਰਤੋਂ ਆਈਟੀਆਰ ਭਰਨ ਲਈ ਕੀਤੀ ਜਾ ਸਕਦੀ ਸੀ, ਪਰ ਹੁਣ ਆਈਟੀਆਰ ਭਰਨ ਲਈ ਐਨਰੋਲਮੈਂਟ ਆਈਡੀ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ।